ਹਰਵੀਰ।
हाँ जी पापा जी।
ਉੱਠ ਗਏ ਹੋ? ਕਿੰਨੇ ਵਜੇ ਉੱਠੇ ਹੋ ਅੱਜ?
वन वन नहीं, एट वन सिक्स।
ਲੋ ਜੀ, ਹਰਵੀਰ ਰਾਤੀ ਸਾਢੇ ਗਿਆਰਾਂ ਸੁੱਤਾ ਸੀ ਤੇ ਸਵਾ ਅੱਠ ਵਜੇ ਸਵੇਰੇ ਉੱਠ ਗਿਆ ਹੈ। ਅੱਜ ਹਰਵੀਰ ਨੇ ਕਿੱਥੇ ਜਾਣਾ ਹੈ?
ਕਿੱਥੇ?
ਕਿੱਥੇ ਜਾਣਾ ਅੱਜ?
ਦਾਦੂ ਘਰ।
ਹੁਣ ਫਿਰ ਉੱਠ ਕੇ ਬ੍ਰਸ਼ ਕਰ ਲੈਣਾ, ਆਨਲਾਈਨ ਕਲਾਸ ਹੈ ਤੇਰੀ। ਹਰਵੀਰ ਇਹਨੂੰ ਨਾਲ ਲੈ ਕੇ ਸੁੱਤਾ ਸੀ ਬੋਝ ਨੂੰ? ਇਹਨੂੰ ਨਾਲ ਲੈ ਕੇ ਸੁੱਤਾ ਸੀ? ਨਾਲ ਕੋਈ ਲੈ ਕੇ ਸੁੱਤਾ ਸੀ? ਅਲਾਰਮ ਵੱਜੇਗਾ ਤੇ ਉੱਠ ਜਾਏਗਾ।
बट ये अलार्म नहीं मार रहा।
ਨਹੀਂ ਮਾਰਦਾ?
अब टाइम पूछो।
ਤੂੰ ਅਲਾਰਮ ਐਕਟਿਵ ਨਹੀਂ ਨਾ ਕੀਤਾ।
अब पापा पूछो, अब मैं बिना देखे हुए बोलूंगा।
ਕਿੰਨਾ ਹੈ ਟਾਈਮ?
एट वन सिक्स देखिए तो एट वन सेवन होता, eight one seven, eight one seven.
ਸਵਾ ਅੱਠ ਹੋ ਗਏ, ਨਹੀਂ ਉੱਠ ਜਾ, ਉੱਠ ਕੇ ਨਹਾ ਧੋ ਲੈ, ਕਲਾਸ ਲਵਾ ਆਪਣੀ। ਹਰਵੀਰ।
हाँ जी पापा जी।
ਕਿੱਥੇ ਚੱਲੇ ਹੋ?
दादी घर, ब्याह है ना।
ਲੋ ਜੀ, ਹਰਵੀਰ ਹੋ ਗਿਆ ਤਿਆਰ, ਹੁਣ ਹਰਵੀਰ ਚੱਲਿਆ ਆਪਣੀ ਦਾਦੀ ਦੇ ਘਰ। ਵਿਆਹ ਕਿਹਦਾ ਹੈ?
अ, दादू घर।
ਹਾਂ, ਦਾਦੂ ਘਰ। ਤੇ ਵਿਆਹ ਕਿਹਦਾ ਹੈ?
पता नहीं।
ਵਿਆਹ ਪਤਾ ਨਹੀਂ ਤੈਨੂੰ ਕਿਹਦਾ ਹੈ?
चाचू।
ਚਾਚੂ ਦਾ ਵਿਆਹ ਹੈ। ਤੇ ਚਾਹ ਚਾਹ ਪੀਂਦੇ ਹੋ ਗਲਾਸ 'ਚ?
और हाँ जी।
ਗਲਾਸ 'ਚ ਹਰਵੀਰ ਚਾਹ ਪੀਂਦਾ ਹੈ?
अब पापा पूछे, आपकी लाइन पता है?
ਕਿਹੜੀ?
पुराने बुड्ढों के वर्गा आज भी हरवीर गिलास के अंदर चाय पीता है।
ਹਾਂ, ਪੁਰਾਣੇ ਬੁੱਢਿਆਂ ਵਾਂਗੂ ਪੀਂਦਾ ਹੈ ਨਾ ਹਰਵੀਰ, ਗਲਾਸ ਦੇ ਵਿੱਚ ਹੀ ਚਾਹ ਪੀਂਦਾ ਹੈ। ਕੱਪ 'ਚ ਨਹੀਂ ਪੀ ਸਕਦਾ ਕਿ?
और वो देखो, एक वो देखो, मेरी कुछ चाय उसके अंदर पड़ी है।
ਹਰਵੀਰ ਨੇ ਅੱਜ ਬਿਸਕੁਟ ਕਿਹੜੇ ਖਾਦੇ ਨੇ?
और जिम जैम। और ये देखो पापा, कुछ कुछ कटोरे के अंदर है, कुछ कप के।
ਜਿਮ ਜੈਮ ਵਾਲੇ ਬਿਸਕੁਟ ਖਾਦੇ ਨੇ।
पुराने बुड्ढे पुराने बुड्ढे ठंडे करके पीते सी, पर मैं गरम गरम पी रहा हूँ।
ਤੈਨੂੰ ਕਿਵੇਂ ਪਤਾ ਪੁਰਾਣੇ ਬੁੱਢੇ ਠੰਡੀ ਕਰਕੇ ਪੀਂਦੇ ਸਨ?
पुराने बुड्ढे ऐसे पीते सी।
ਕੈਸੇ? ਤੈਨੂੰ ਕਿਹਨੇ ਦੱਸਿਆ ਪੁਰਾਣੇ ਬੁੱਢੇ ਐਵੇਂ ਪੀਂਦੇ ਸਨ?
ये ऐवे पीता करते सी।
ਅੱਛਾ। ਹਰਵੀਰ।
हाँ जी पापा जी।
ਟਾਈਮ ਵੇਖ, ਪੰਜ ਵੱਜ ਗਏ ਨੇ, ਤੂੰ ਗੱਡੀ 'ਚ ਸੁੱਤਾ ਰਿਹਾ ਤੇ ਆਪਾਂ ਕਰਨਾਲ ਪਹੁੰਚ ਗਏ ਆ।
मैं कब सुता हूँ?
ਤੈਨੂੰ ਪਤਾ ਨਹੀਂ ਸੀ ਲੱਗਾ ਕਿ ਆਪਾਂ ਕਰਨਾਲ ਆ ਗਏ ਆ?
अरे पापा, मैं नहीं ਸੁੱਤਾ ਸੀ।
ਸੁੱਤਾ ਤੇ ਐਸਾ ਤਾਂ ਤੈਨੂੰ ਪਤਾ ਨਹੀਂ ਲੱਗਾ। ਵੇਖ, ਉੱਥੋਂ ਤੇ ਆਪਾਂ ਚੱਲੇ ਸਾਂ ਚਾਰ ਵਜੇ ਨਾ ਸਾਢੇ ਤਿੰਨ।
ਮੈਂ ਮੈਂ ਸੋਆ ਨਹੀਂ ਸੀ।
ਤੈਨੂੰ ਪਤਾ ਲੱਗਿਆ ਆਪਾਂ ਕਿਹੜੇ ਰਾਹ ਤੋਂ ਅੱਜ ਆਏ ਆ?
हाँ,
ਜਿਹੜੇ ਰਾਹ ਤੋਂ ਲਾਸਟ ਟਾਈਮ ਆਏ ਸੀ ਉਹਦੇ ਤੋਂ ਕਿ ਦੂਜੇ ਤੋਂ?
ਜਿਸ ਰਾਸਤੇ ਸੇ ਫਸਟ ਟਾਈਮ ਆਏ ਸੀ।
ਹਾਂ, ਉਸੇ ਰਾਹ ਤੋਂ ਆਏ ਆਪਾਂ ਅੱਜ ਵੀ। ਅੱਜ ਉਹ ਤੂੰ ਨਾ ਸੁੱਤਾ ਸੈਂ ਜਦੋਂ ਆਪਾਂ ਪਿਛਲੀ ਵਾਰੀ ਨਹੀਂ ਸੀ ਚੈਲੰਜ ਲਿਆ ਟਰੱਕ ਵਾਲੇ ਨਾਲ, ਪਹਿਲਾਂ ਟੂਲ ਟੈਕਸ ਤੋਂ ਕੌਣ ਕ੍ਰੋਸ ਕਰੇਗਾ, ਟਰੱਕ ਵਾਲਾ ਕਿ ਆਪਾਂ?
ਹਾਂਜੀ। ਮੈਂ ਨਹੀਂ ਆਤੀ,
ਤੇ ਅੱਜ ਆਪਾਂ ਕ੍ਰੋਸ ਕੀਤੇ ਸਾਂ।
ਮੈਂ ਨਹੀਂ ਆਤੀ।
ਸੋਆ ਨਹੀਂ ਸੀ ਫਿਰ ਤੈਨੂੰ ਪਤਾ ਤਾਂ ਹੈ ਨਹੀਂ ਟੂਲ ਟੈਕਸ ਕਦੋਂ ਲੰਘੇ ਆ।
Okay, bye bye.
Harveer
ਹਾਂਜੀ ਬਾਬਾ ਜੀ।
ਕਿੱਥੇ ਆ ਗਏ ਆਪਾਂ? ਆਪਾਂ ਆ ਗਏ ਆ ਕਰਨਾਲ। ਇੱਥੋਂ ਅਸੀਂ ਡੀਜ਼ਲ ਪਵਾਇਆ ਗੱਡੀ 'ਚ। ਹੁਣ ਹਰਵੀਰ ਕੀ ਕਰਵਾਉਂਦੇ ਆ?
ਹੈ।
ਗੱਡੀ ਦੇ ਵਿੱਚ ਲੱਗਿਆ ਹੋਇਆ ਸੀ ਇੱਕ ਸਕਰੂ, ਇਸ ਕਰਕੇ ਹੋਇਆ ਪਿਆ ਸੀ ਪੈਂਚਰ।
हाँ जी। पापा, एक लगा हुआ सिक्के।
ਉਹਦੇ ਨਾਲ ਪੈਂਚਰ ਹੋ ਗਈ ਸੀ। ਕਿੱਲ ਤਾਂ ਬੜੇ ਟਾਈਮ ਦਾ ਲੱਗਾ ਸੀ, ਆਪਾਂ ਲਵਾਣ ਹੀ ਨਹੀਂ ਸਕਦੇ ਹਨਾ।
हाँ हाँ, देखो मिठा।
ਕਿੱਲ ਪਤਾ ਕਿਹੜਾ ਨਿਕਲਿਆ? ਇਹ ਵਾਲਾ ਵੇਖ,
हाँ, निकल है।
ਇਹ ਬਲੈਕ ਵਾਲਾ ਕਿੰਨੇ ਟਾਈਮ ਦਾ ਵਿੱਚ ਲੱਗਿਆ ਹੋਇਆ ਸੀ, ਉਹਦੇ ਕਰਕੇ ਸਾਰੀ ਹਵਾ ਨਿਕਲ ਜਾਂਦੀ ਸੀ ਹਨਾ।
हाँ जी, देखो निकल रहा है या नहीं?
ਹੁਣ ਵੇਖੀ ਪਾਣੀ ਲਾਣਗੇ ਫਿਰ ਪਤਾ ਲੱਗੇਗਾ ਹਵਾ ਨਿਕਲਦੀ ਹੈ ਕਿ ਨਹੀਂ। ਤੂੰ ਪਹਿਲਾਂ ਪੈਂਚਰ ਲੱਗਦਾ ਵੇਖਿਆ ਕਿਵੇਂ ਲੱਗਦਾ ਕਿ ਨਹੀਂ ਵੇਖਿਆ?
लगता वो देखा था इसे पिक्चर।
ਕਿੱਥੇ ਦੇਖਿਆ?
अब पापा किल देखो किसमें है।
ਕਿੱਲ ਤੇ ਆ ਸੀ, ਆ ਜਿਹੜਾ ਸੀ।
निकल गया। ठीक है, और बाबा जी आयो।
ਹਾਂਜੀ, ਉਹ ਵੇਖ ਕੰਟੀਨ ਏ, ਜੇ ਭੁੱਖ ਲੱਗੀ ਏ ਤੇ ਚੀਜ਼ ਖਾ ਸਕਦੇ ਆ, ਪਰ ਆਪਾਂ ਅੱਗੋਂ ਖਾਵਾਂਗੇ ਨਾ।
ਅਸੀਂ ਕਿੱਥੇ ਪਹੁੰਚੇ? अभी हाँ जी बाबा रुको, आपको एक और चीज दिखानी है।
ਹਾਂਜੀ,
सीधा यहाँ पर कार देखे, यहाँ पर गड्डी आ रही है, इसको भी नहीं क्या नो।
ਕਿਹੜੀਆਂ ਗੱਡੀਆਂ?
और देखो ना,
ਉਹ ਵੇ ਨੋ ਪਾਰਕਿੰਗ ਵੀ, ਇੱਥੇ ਪਾਰਕਿੰਗ ਨਾ ਲਾਓ, ਚੱਲਦੇ ਫਿਰਦੇ ਰਹੋ, ਚੱਲਦੇ ਫਿਰਦੇ ਨਜ਼ਰ ਆਓ। ਉਹ ਵੀ ਲੈਪਟਾਪ ਵੇਖੋ ਲੈ ਕੇ ਬੈਠੇ ਈ।
लैपटॉप एक गेंडा
ਗੇਂਡਾ ਨਹੀਂ, ਗਾਂ ਹੀ, ਗਾਂ ਦਾ ਮੂੰਹ ਲੱਗਾ।
गया नहीं, गेंडा है। और आयो पापा,
ਕਾਓ, ਕਾਓ ਦਾ
वो देखो पापा, एक चीज लेते तो सारा फ्री।
ਉਹ ਕੀ ਏ? ਆ ਸਾਰੇ ਤੇਲ ਫ੍ਰੀ ਮਿਲਣਗੇ ਇੱਕ ਚੀਜ਼ ਲਾਂਗੇ ਤੇ
हाँ
ਸਾਰੇ ਕੁਛ ਹੈ।
हाँ जी। और पापा जी,
ਹਾਂਜੀ
अगर किसी को टाइम देखना है तो टाइम है, और अभी वो बना नहीं, देखो दिखाओ, वो अभी बना नहीं, जब लगेगा तो देखो।
ਹਾਂਜੀ ਹਾਂਜੀ।
और हाँ जी पापा जी,
ਹਰਵੀਰ ਕੀ ਕਰਦੇ ਪਏ ਹੋ?
कुरकुरे मोमोज खाने आए थे और बर्गर।
ਹਰਵੀਰ ਆਇਆ ਹੈ ਮੋਮੋਸ ਵਾਲੇ ਕੋਲ, ਜੋ ਕਿ ਕਰਨਾਲ ਦਾ ਕਾਫੀ ਫੇਮਸ ਹੈ। ਇੱਥੋਂ ਹਰਵੀਰ ਕੀ ਕੀ ਖਾਂਦੇ ਆ?
पहला पहला कुरकुरे, पहला कुरकुरे मोमोज,
ਤੇ ਫਿਰ ਕੀ ਖਾਧਾ?
Burger burger burger.
Burger ਤੇ ਹਾਲੀ ਖਾਣਾ ਤੂੰ? ਬਰਗਰ ਹਾਲੀ ਖਾਧਾ ਤੇ ਨਹੀਂ?
हाँ जी,
ਅੰਕਲ ਕੀ ਬਣਾਉਂਦੇ ਆ?
नूडल्स।
ਠੰਡ ਤੇ ਨਹੀਂ ਲੱਗਦੀ ਪਈ?
लग रही है।
ਠੰਡ ਨਾ ਹੁੰਦੀ ਤੇ ਫਿਰ ਤੂੰ ਪਰਲੇ ਕੋਲੋਂ ਪੀਣਾ ਸੀ ਨਾ ਮਜੀਟੋ,
अगर ये गर्मी होता।
ਫਿਰ ਮਜੀਟੋ ਪੀਣਾ ਸੀ।
हाँ जी, वो भी ग्रीन कलर का जो अगले ऑरेंज होता तो ऑरेंज।
ਚਲੋ ਕੋਈ ਨਹੀਂ, ਅੱਜ ਬਰਗਰ ਨਾਲ ਹੀ ਕੰਮ ਚਲਾਉਂਦੇ ਆ ਨਾ।
बर्गर मान लो और चीजों। और मेरे मामू आपके सामने जो कपड़े ले रहे हैं, पहले कपड़े में ऐसे दिख रहे सी, अपने कपड़े में जैसे कपड़े नहीं सकाड़ी हो। और मेरे ब्याह आने वाला है, इस करके मेरे पापा कपड़े लेने वाले हैं। ओके बाय बाय, सुंदर सुंदर कपड़े। उस तो बाद okay bye bye, good night.
Harveer
हाँ जी पापा जी।
ਕਿੱਥੇ ਆਏ ਹੋ ਅੱਜ?
हाँ, कपड़े वाली दुकान में, वो भी आपके और मामू के
ਕਿੱਥੇ ਆਏ ਹੋ? ਇੱਥੋਂ ਅਸੀਂ ਕੀ ਕੀ ਸਟਿਚ ਕਰਵਾਉਂਦੇ ਆ?
कपड़े। ये मेरे मामू, ये
ਹਰਵੀਰ ਨੇ ਇੱਥੋਂ ਕੁਛ ਨਹੀਂ ਲਿਆ। ਤੈਨੂੰ ਐਵੇਂ ਕਰੀਏ, ਤੈਨੂੰ ਆਹ ਵਾਲੀ ਜੈਕਟ ਦਵਾ ਦਿੰਨੇ ਆ। ਹੈਂ?
और पापा आयो
ਹਾਂਜੀ
कि ना
ਹਾਂਜੀ।
अंकल ना ब्लॉग खराब करना चल चाहते हैं।
ਹਾਂ, ਉਹਨਾਂ ਨੂੰ ਵੀ ਮੈਂ ਐਵੇਂ ਸੀਟੀ ਮਾਰਾਂਗਾ, ਵਲੋਗ ਖਰਾਬ ਹੋ ਜਾਏਗਾ।
हाँ
ਉਹਨੂੰ ਕਿਹਾ ਐਵੇਂ ਵਲੋਗ ਨਹੀਂ ਖਰਾਬ ਹੁੰਦਾ ਨਾ, ਕਿ ਅੰਕਲ ਐਸੇ ਨਹੀਂ ਖਰਾਬ ਹੋਏਗਾ।
हाँ, इतने दूर वहां जाएगी कैसे?
ਹੁਣ ਹਰਵੀਰ ਕਿੱਥੇ ਚੱਲਾ?
अरे पापा ये इनको तो आना ही जाना होता है, रहने दो। और ये देखो पापा, इतनी बड़ी स्टिक,
ਇਹ ਕੀ ਏ? ਇਹ ਸਟਿੱਕ ਦਾ ਕੀ ਕੰਮ ਏ?
बड़ा बड़ा जो कपड़ा होता है उससे करना। और ये देखो स्क्वायर साइज की।
ਇਸ ਦਾ ਕੀ ਏ? ਇਹਨੂੰ ਤੂੰ ਸਕੂਲੇ ਲੈ ਜਾ, ਤੇਰੇ ਫਰੈਂਡਸ ਆਖਣਗੇ ਹਰਵੀਰ ਕੋਲ ਸਕੇਲ ਨਹੀਂ ਹੈਗਾ, ਫਿਰ ਇਹ ਕੱਢ ਲਈ।
फिर ये वाली के बच्चे।
ਬੱਚੇ ਆਖਣਗੇ ਹਰਵੀਰ ਕੋਲ ਸਭ ਤੋਂ ਵੱਡਾ ਹੈ ਨਾ ਸਕੇਲ।
हाँ जी। और पापा जी
ਹਾਂਜੀ।
ये कपड़े बताओ कितने के हैं?
ਕਿੰਨੇ ਦੇ ਨੇ
मैं बिना देखे दस देता हूँ। Two eight two nine, two eight two nine.
ਇਹ ਕੱਪੜੇ? ਛੇ ਅੱਠ ਦੋ ਨੌਂ ਦੇ ਨੇ, ਐਡੇ ਮਹਿੰਗੇ ਨੇ।
अरे six two six eight.
Harveer ਨੇ ਕੁੜਤਾ ਪਜਾਮਾ ਕਿਵੇਂ ਦਾ ਸਟਿਚ ਕਰਾਇਆ?
और पापा जी, अरे पापा रुको प्लीज।
ਮੈਂ ਦੱਸਾਂ ਹਰਵੀਰ ਨੇ ਕਿਹੜਾ ਕੁੜਤਾ ਪਜਾਮਾ ਸਟਿਚ ਕਰਾਇਆ?
मेरा तड़ाका कपड़ा
ਐਮ ਦਾ ਹਰਵੀਰ ਨੇ ਕੀ ਲਿਆ?
कपड़ा अपना। और पापा जी इनके पास ये कैंची है, अगले मैं इसको चुराना लो।
ਹਾਂਜੀ।
फिर फिर जब मैं बोली कि अपनी कैंची कटो, कैंची वाले काम में, उस टाइम लोग बच्चे बोली हाँ हाँ हरवीर के पास कैंची नहीं। जब फिर मैं आग कर दूंगा, बच्चे बोल गए हरवीर के पास तो सबसे बड़ी कैंची है।
ਬੱਚੇ ਡਰ ਜਾਣਗੇ ਨਾ।
हाँ सोचे कि ना ना मुझे मत काटियो। और पापा जी ये कुछ कपड़े छुपाए हैं,
ਹਾਂਜੀ। ਇਹ ਕਿਉਂ ਛਪਾਏ ਹੋਏ ਨੇ ਕੱਪੜੇ?
क्योंकि कोई चोरी ना कर रहे।
ਕੋਈ ਚੋਰੀ ਨਾ ਕਰੇ ਨਾ।
हाँ, और बाबा वो क्या लिखा पढ़ो।
ਹਾਂਜੀ। ਉਹ ਲਿਖਿਆ ਸ਼ਰਟ ਸੇਲ ਤੇ ਲੱਗੀਆਂ ਹੋਈਆਂ ਨੇ, ਲੈ ਸਕਦੇ ਹੋ।
हाँ जी, और पापा जी सोचो अगर कोई चोरी इसको ले जाए नाल जो इस इस गुड्डे से स्टैंडू है वो भी नाल चुरा रहे फिर।
ਹਾਂਜੀ।
और पापा ये बोतल दसो केड़ी है, गेस करो।
ਹਾਂਜੀ। ਕਿਹੜੀ ਏ? ਇਹਦੇ ਹਰਵੀਰ ਨੇ ਕੀ ਪੀਤਾ ਹੈ?
पानी। और इसका नाम क्या है?
ਅੰਕਲ ਕਿੱਥੋਂ ਲੈ ਗਏ ਨੇ? ਰੇਲਵੇ ਸਟੇਸ਼ਨ ਤੋਂ ਤਾਂ ਨਹੀਂ ਭਰ ਕੇ ਲਿਆਏ?
इसका नाम क्या है? हैं की?
ਪੁੱਛ ਗਿਆ ਅੰਕਲ, ਟ੍ਰੇਨ ਚੋਂ ਤਾਂ ਨਹੀਂ ਭਰ ਕੇ ਲਿਆਏ?
हाँ मैं बोलता हूँ।
ਇੱਕ ਮਿੰਟ, ਇੱਕ ਮਿੰਟ। ਮੈਂ ਗਾਇਸ, ਇਹ ਹੈਗਾ ਹਰਵੀਰ। ਇਹਨੂੰ ਕੋਈ ਸਬਸਕ੍ਰਾਈਬ ਨਹੀਂ ਕਰਨਾ, ਕੋਈ ਸ਼ੇਅਰ ਨਹੀਂ ਕਰਨਾ, ਨਹੀਂ ਕਰਨਾ।
नहीं खड़े खड़े हो खड़े हो खड़े हो खड़े हो।
ਇਹ ਬੜਾ ਗੰਦਾ ਹੈ, ਠੀਕ ਹੈ? ਇਹਦੀ ਕੋਈ ਵੀਡੀਓ ਨਹੀਂ ਵੇਖਣੀ ਤੁਸੀਂ ਬਿਲਕੁਲ, ਇਹਨੂੰ ਅਨਫੋਲੋ ਕਰ ਦਿਓ।
नहीं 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 गाइस, मत बोल ना खड़े हो।
ਨਹੀਂ ਨਹੀਂ, ਕਰਨਗੇ ਕਰਨਗੇ।
इनके चैनल को खड़े हो नाल इनके इनको भी खड़े हो।
ਚਲੋ ਵੇਖ ਲਿਓ, ਵੇਖ ਲਿਓ, ਵੇਖ ਲਿਓ। ਚਲੋ ਮੈਂ ਕੁਝ ਨਹੀਂ ਕਹਿੰਦਾ, ਠੀਕ ਹੈ, ਠੀਕ ਹੈ।
आगे मेरे मामू जा रहे हैं और ਅਸੀਂ उनके पीछे आ, आगे मामू है, उनके पीछे ਅਸੀਂ ਆ।
ਅੱਗੇ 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 ਮੁੰਡਾ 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 ਮੁੰਡਾ।
और आज ਬਾਹਰ ਬੜੀ ਧੁੰਦ ਹੈ, ਇਸ ਕਰਕੇ ਅਸੀਂ ਮਾਮੂ ਦੇ ਪਿੱਛੇ ਜਾ ਰਹੇ ਆ। ਮਾਮੂ ਨਾ ਅ, ਇੱਕ ਨਾ सबसे नीचे ਨਾ ਇੱਕ ਸੈਕਿੰਡ ਗਾਇਸ, एक एक और बार पापा साथ मामू मामू के नीचे एक रस्सी है जिससे मामू सानू खींच रहा है और मामू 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 सा उनके ही कार लेके जा रहा है सानू।
ਓਏ, ਇਹ ਤਾਂ ਇੰਨਾ ਸ਼ੁਕਰ ਹੈ ਕਿ ਮਾਮੂ ਮਿਲ ਗਿਆ, ਤੁਹਾਨੂੰ ਲੈ ਕੇ ਜਾ ਰਿਹਾ।
नीचे एक रस्सी बंधी हुई है जो कि आपको तो नहीं दिख रही पर लगी है। Okay bye bye, good night.
ਮਮਤਾ ਕੀ ਰੱਸੀ, ਮਮਤਾ ਕੀ ਰੱਸੀ,
ਸੱਜੇ ਖੱਬੇ ਧੁੰਦ ਕਿੰਨੀ ਹੈ? ਸੱਜੇ ਖੱਬੇ ਧੁੰਦ ਕਿੰਨੀ ਹੈ ਨਾ ਹਰਵੀਰ?
हाँ जी पापा जी ਸੱਜੇ ਖੱਬੇ।
ਤੈਨੂੰ ਦਿਸਦਾ ਨਹੀਂ ਪਿਆ? ਮੁੜਨਾ ਕਿੱਧਰ ਹੈ ਆਪਾਂ?
हाँ, पापा जी मैं
ਮਾਮੂ ਭਾਵੇਂ ਪੈਲੀ ਚ ਲਾ ਦੇ ਤੇ ਪਿੱਛੇ ਆਪਾਂ ਲੈ ਜਾਈਏ।
ਮਾਮੂ गाइस ਐਵੇਂ लग रहा मुझे जैसे ਅਸੀਂ अभी एक खंबे से ठोकने वाले आ ठुकने वाले आ, खंबे से एक ठुकने वाले आ और पीछे मामू की गाड़ी से।
ਹਨੇਰਾ ਬਹੁਤ ਜ਼ਿਆਦਾ ਹੈ, ਧੁੰਦ ਵੀ ਬੜੀ ਹੈ ਨਾ ਹਰਵੀਰ।
हाँ जी, और पापा जी ਅਸੀਂ किसी के घर में ना एंटर कर ले, वो बोले दस पुशअप्स लाओ, एक दो तीन चार, क्यों गुस्से ਸਾਡੇ ਘਰ?
ਸਹੀ ਗੱਲ ਹੈ, ਮੈਂ ਤਾਂ ਕੁੱਟੇ ਹੈ ਨਾ।
हाँ
मेरे ख्वाबों में जो आए उसे कहो जरा सामने तो आए,
पापा पापा मामू ना एक टीचर है, पर मामू को गाना आता है।
मेरे ख्वाबों में।
मामू एक टीचर है, सरकारी स्कूल पढ़ते हैं पढ़ते।
ਉਹ ਚੂਹਾ ਮਰ ਗਿਆ ਮਾਮੂ ਗੱਡੀ ਤੇ ਲਿਆ ਕੇ।
ਚੂਹਾ ਮਰ ਗਿਆ ਹੈ। ਇਹ ਵੀਡੀਓ ਤੇ ਉਹ ਆ ਜਾਣਾ ਹੈ ਆਬਜੈਕਸ਼ਨ ਨਾ, ਚੂਹਾ ਮਾਰਤਾ ਹੈ।
ਪਰ ਚੂਹਾ ਦਿਸੇ ਨਹੀਂ ਕੈਮਰੇ 'ਚ।
हाँ, लगता है मामू चूहा को किसी जंगल के
ਮੋੜ ਮੋੜ ਮੋੜ।
लगता है मामू किसी चूहे को किसी के किसी के पाली के फेंक दिए।
ਨਹੀਂ ਹਰਵੀਰ, ਉਵੇਂ ਉਵੇਂ ਕਰ, ਥਾਣੇਦਾਰ ਅੰਕਲ ਅੱਗੇ ਕੀ ਜਾਂਦਾ, ਅੱਗੇ ਕਹਾਣੀ ਧੁੰਦ ਆ ਜਾ ਸਿੱਧਾ ਹੀ, ਜੇ ਮਨਕੀਰਤ ਨਹੀਂ ਸੀ ਆਂਦਾ।
ਥਾਣੇਦਾਰ ਕੀ ਹੁਆ ਥਾਣੇਦਾਰ ਅੰਕਲ, ਕੀ ਹੁਆ ਥਾਣੇਦਾਰ ਅੰਕਲ? ਆਜੇ ਮੋੜ ਆਪਣਾ।
अब घूमने सानू ਖੱਬੇ ਸੱਜੇ ਖੱਬੇ ਸੱਜੇ।
ਧੁੰਦ ਬੜੀ ਜ਼ਿਆਦਾ ਹੈ, ਗੱਡੀ ਅਗਲੀ ਗਾਇਬ ਹੁੰਦੀ ਏ, ਸਪੀਡ ਖਿੱਚਦੀ ਹੈ ਨਾ।
हाँ जी, एक काम करो, सौ में चला दो। ਗੱਡੀ ਵੀ ਸਾਡੇ।
ਬੂਹਾ ਤੋੜ ਕੇ ਸਿੱਧੀ ਨਾ ਨਾ ਵੜ ਜੀਏ।
ਹਾਂਜੀ, ਓਹੋ ਸਹੀ ਲੱਗਦਾ ਮਾਮੂ।
ਯੰਮੀ ਚੀਜ਼ ਫਤਿਹ ਕੀ।
ਕੀ ਪੀਣਾ ਲੱਗਿਆ?